ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੈਬ ਸਿੰਘ ਨੰਬਰਦਾਰ, ਪਿੰਡ ਆਂਡਿਆਂਵਾਲੀ ਤੇ ਮੌਜੂਦਾ ਸਰਪੰਚ, ਤੇ ਮੇਰੀ ਮੈਡਮ ਬਲਜਿੰਦਰ ਕੌਰ, ਤੇ ਉਹ ਸਰਪੰਚ ਨੇ ਜੀ, ਮੈਂ ਨੰਬਰਦਾਰ ਹਾਂ। ਲੋਹੜੀ ਤਿਉਹਾਰ, ਮਤਲਬ ਮਾਘੀ ਸੰਗਰਾਂਦ ਦੇ ਲੋਹੜੀ ਦੇ ਤਿਉਹਾਰ ਨੂੰ ਤੇ ਮਾਘੀ ਦੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲੱਖ ਲੱਖ ਵਧਾਈ ਦਿੰਦਾ ਜੀ। ਦੇਸ਼ ਪ੍ਰਦੇਸ਼ 'ਚ ਬੈਠੇ ਪੰਜਾਬੀ ਭੈਣ ਭਰਾ ਸਾਰੇ, ਉਹਨਾਂ ਨੂੰ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।